Vadi umar vich hoya viyah, ਜਦੋਂ ਮੁੰਡਾ ਕੁੜੀ ਦੇ ਪੋਜ ਬਣਾਉਣ ਲੱਗੇ ਤਾਂ ਦੋਸਤ ਕਰਨ ਲੱਗੇ ਆ ਹਰਕਤਾਂ। ਦੋਸਤੋ, ਅਕਸਰ ਹੀ ਕਿਸੇ ਦਾ ਵਿਆਹ ਵੱਡੀ ਉਮਰ ਵਿੱਚ ਹੁੰਦਾ ਹੈ, ਕਿਉਂਕਿ ਕਿਸੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਅਤੇ ਕਿਸੇ ਦੇ ਵਿਆਹ ਦੇ ਸੰਜੋਗ ਹੀ ਵੱਡੀ ਉਮਰ ਵਿੱਚ ਬਣਦੇ ਨੇ। ਹੁਣ ਇਸੇ ਤਰ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਨੇ, ਪਰ ਜਦੋਂ ਕੈਮਰੇ ਵਾਲਾ ਫੋਟੋ ਖਿੱਚਣ ਲੱਗਦਾ ਹੈ ਤਾਂ ਮੁੰਡਾ ਹੱਸ ਪੈਂਦਾ ਹੈ ਅਤੇ ਕੋਲ ਖੜੇ ਉਸਦੇ ਦੋਸਤ ਉਸ ਨੂੰ ਮਜ਼ਾਕ ਕਰਨ ਲੱਗ ਜਾਂਦੇ ਨੇ। ਕਹਿੰਦੇ ਨੇ ਕਿ ਉਹਨੂੰ ਤਾਂ ਆਪ ਹੀ ਯਕੀਨ ਨਹੀਂ ਹੋ ਰਿਹਾ ਕਿ ਉਹਦਾ ਵਿਆਹ ਹੋ ਗਿਆ, ਜਿਸ ਤੋਂ ਬਾਅਦ ਮੁੰਡਾ ਚੁੱਪਚਾਪ ਖੜ ਜਾਂਦਾ ਏ।
ਓਏ, ਉਹਨੂੰ ਯਕੀਨ ਨਹੀਂ ਹੁੰਦਿਆ। ਮਾਮੂ, ਸਮਾਈਲ।
ਸੋ ਯਾਰਾਂ ਦੋਸਤਾਂ ਵਿੱਚ ਤਾਂ ਮਜ਼ਾਕ ਚੱਲਦੇ ਰਹਿੰਦੇ ਨੇ, ਪਰ ਕੀ ਪਤਾ ਇਸ ਨੌਜਵਾਨ ਦੀ ਕੀ ਮਜਬੂਰੀ ਹੋਵੇਗੀ ਜੋ ਇਸ ਨੂੰ ਵੱਡੀ ਉਮਰ ਦੇ ਵਿੱਚ ਵਿਆਹ ਕਰਵਾਉਣਾ ਪਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।